ਤਾਂ ਉੱਥੇ ਹੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੰਧਾ ਧੁੰਦ ਫਾਇਰਿੰਗ ਹੋਈ ਹੈ, ਗੋਲੀਆਂ ਚੱਲੀਆਂ ਨੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ। ਜਿਹੜੀ ਹੈ ਇੱਕ ਕਿਸਾਨ ਦੇ ਘਰ ਦੇ ਵਿੱਚ ਅੰਧਾ ਧੁੰਦ ਫਾਇਰਿੰਗ ਕੀਤੀ ਗਈ ਹੈ, ਗੋਲੀਆਂ ਚਲਾਈਆਂ ਗਈਆਂ ਨੇ। ਸਗੋਂ ਇੰਨਾ ਹੀ ਨਹੀਂ, ਫਾਇਰਿੰਗ ਕਰਨ ਤੋਂ ਬਾਅਦ ਇਹ ਨੌਜਵਾਨਾਂ ਦੇ ਵੱਲੋਂ ਇੱਕ ਮਠਿਆਈ ਦਾ ਡੱਬਾ ਤੱਕ ਗੇਟ ਦੇ ਬਾਹਰ ਰੱਖ ਕੇ ਗਏ ਨੇ। ਤਾਂ ਅਜਿਹਾ ਹੈਰਾਨੀਜਨਕ ਮਾਮਲਾ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ। ਨਾ ਸਿਰਫ ਗੋਲੀਆਂ ਚਲਾਈਆਂ ਗਈਆਂ, ਨਾ ਸਿਰਫ ਫਾਇਰਿੰਗ ਕੀਤੀ ਗਈ, ਬਲਕਿ ਉਲਟਾ ਮਠਿਆਈ ਦਾ ਡੱਬਾ ਜਿਹੜਾ ਹੈ ਉਹ ਘਰ ਦੇ ਬਾਹਰ ਰੱਖ ਕੇ ਉਸ ਕਿਸਾਨ ਦੇ ਘਰ ਦੇ ਵਿੱਚੋਂ ਗਏ ਨੇ। ਤਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਜਟਾਣਾ ਉੱਚਾ ਦਾ ਇਹ ਮਾਮਲਾ ਹੈ, ਜਿੱਥੇ ਅ, ਸਵੇਰੇ ਕਰੀਬ ਸਾਢੇ ਸੱਤ ਵਜੇ ਤਿੰਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਜਿਹੜਾ ਕਿਸਾਨ ਸੀ, ਪਵਿੱਤਰ ਸਿੰਘ ਕਿਸਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਉਸਦੇ ਘਰ ਜਿਹੜੀ ਹੈ ਅੰਧਾ ਧੁੰਦ ਫਾਇਰਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਫਿਲਹਾਲ ਜਾਨੀ ਨੁਕਸਾਨ ਤੋਂ ਤਾਂ ਸਗੋਂ ਬਚਾ ਰਿਹਾ, ਪਰ ਪੂਰਾ ਘਰ ਦਾ ਗੇਟ ਜਿਹੜਾ ਹੈ ਉਹ ਗੋਲੀਆਂ ਦੇ ਨਾਲ ਛੱਲੀ ਛੱਲੀ ਕਰ ਦਿੱਤਾ ਗਿਆ। ਉਲਟਾ ਕਿਸਾਨ ਜ- ਅਹ ਕਿਸਾਨ ਦੀ ਰਸੋਈ ਤੱਕ ਇਹ ਨੌਜਵਾਨ ਜਿਹੜੇ ਨੇ ਫਾਇਰਿੰਗ ਕਰਦੇ ਕਰਦੇ ਪਹੁੰਚ ਗਏ। ਸਗੋਂ ਪਰਿਵਾਰਕ ਮੈਂਬਰਾਂ ਦਾ ਤਾਂ ਬਚਾ ਰਿਹਾ, ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਉਲਟਾ ਪਰਿਵਾਰਕ ਮੈਂਬਰਾਂ ਨੇ ਇਹ ਦੱਸਿਆ ਹੈ ਕਿ ਜਿਹੜੇ ਹਮਲਾਵਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਉਹ ਉਲਟਾ ਉਹਨਾਂ ਦੇ ਗੇਟ ਦੇ ਅੱਗੇ ਮਠਿਆਈ ਦਾ ਇੱਕ ਡੱਬਾ ਵੀ ਰੱਖ ਕੇ ਗਏ ਨੇ। ਤਾਂ ਅਜਿਹਾ ਮਾਮਲਾ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ। ਫਿਲਹਾਲ ਕੋਈ ਕਾਰਨ ਨਹੀਂ ਦੱਸਿਆ ਗਿਆ ਕਿ ਆਖਿਰਕਾਰ ਕਿਹਨਾਂ ਕਾਰਨਾਂ ਕਰਕੇ ਇਹਨਾਂ ਨੌਜਵਾਨਾਂ ਦੇ ਵੱਲੋਂ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹੈ, ਕਿਹਨਾਂ ਕਾਰਨਾਂ ਕਰਕੇ ਇਸ ਅ, ਕਿਸਾਨ ਦੇ ਨਾਲ ਉਹਨਾਂ ਦੀ ਕੀ ਰੰਜਿਸ਼ ਸੀ ਜਾਂ ਕੀ ਮਾਮਲਾ ਸੀ, ਇਸ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਹੈ ਨਾ ਤਾਂ ਪਰਿਵਾਰਕ ਮੈਂਬਰਾਂ ਨੇ ਦਿੱਤੀ ਹੈ, ਨਾ ਹੀ ਕਿਸੇ ਅ, ਪੁਲਿਸ ਅਫਸਰ ਦੇ ਵੱਲੋਂ ਦਿੱਤੀ ਗਈ ਹੈ। ਪਰ ਫਿਲਹਾਲ ਇਹ ਜੋ ਮਾਮਲਾ ਸਾਹਮਣੇ ਆਇਆ ਹੈ, ਇਹ ਜੋ ਕਿਸਾਨ ਜਸਵੀਰ ਸਿੰਘ ਅ, ਇੱਕ ਹੋਰ ਕਿਸਾਨ ਸੀ ਜਿਸ ਦੇ ਵੱਲੋਂ ਇਹ ਆਖਿਆ ਗਿਆ ਹੈ ਕਿ ਅ, ਜਿਹੜੇ ਤਿੰਨ ਮੋਟਰਸਾਈਕਲ ਸਵਾਰ ਸੀ ਜਿਨ੍ਹਾਂ ਦੇ ਵੱਲੋਂ ਕਿਸਾਨ ਪਵਿੱਤਰ ਸਿੰਘ ਦੇ ਘਰ ਦੇ ਵਿੱਚ ਇਹ ਅੰਧਾਧੁੰਦ ਫਾਇਰਿੰਗ ਕੀਤੀ ਗਈ ਹੈ। ਅ, ਜਿਹੜਾ ਗੇਟ ਪਹਿਲੇ ਅ, ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਰਸੋਈ ਤੱਕ ਇਹ ਹਮਲਾਵਰ ਜਿਹੜੇ ਨੇ ਗੋਲੀਆਂ ਚਲਾਉਂਦੇ ਹੋਏ ਪਹੁੰਚ ਗਏ ਤੇ ਉਸ ਤੋਂ ਬਾਅਦ ਜਾਂਦੇ ਜਾਂਦੇ ਘਰ ਦੇ ਗੇਟ ਦੇ ਅੱਗੇ ਮਠਿਆਈ ਦਾ ਡੱਬਾ ਰੱਖ ਗਏ ਨੇ।
ਸਿੰਘ ਜੀ, ਕਿਵੇਂ ਵਾਪਰੀ ਇਹ ਘਟਨਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਪਤਾ ਨਹੀਂ ਲੱਗਿਆ। ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮੰਜੇ 'ਤੇ ਹੀ ਬੈਠਾ ਸੀ ਅਤੇ ਗੇਟ 'ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲੋ ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ। ਅਤੇ ਚੱਲ ਮੇਰੀ ਭਤੀਜੀ ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਅਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੇ ਪੰਜ ਛੇ ਫਾਇਰ ਹੋਏ ਨੇ ਚਲੋ ਮੇਰੀ ਭਤੀਜੀ ਨੇ ਪੰਜ ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਹਾਂਜੀ। ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ ਅਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਹਾਂ, ਲਗਭਗ ਪੰਜ ਤੋਂ ਛੇ ਗੋਲੀਆਂ ਚੱਲੀਆਂ ਨੇ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ? ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਚਾਨਕ ਹੀ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ। ਮੈਂ ਬਾਹਰ ਨਹੀਂ ਨਿਕਲੇ, ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ। ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਕਿਸੇ ਤਰ੍ਹਾਂ ਦੀ?
ਬਿਲਕੁਲ ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸਾਡੀ ਤਾਂ, ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਹੂੰ। ਅੱਛਾ। ਹੂੰ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹ ਇਹੋ ਜਿਹਾ ਵਿਹਾਰ ਬਣਾਇਆ ਹੋਇਆ।
ਹਾਂ। ਅੱਛਾ, ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਬਿਲਕੁਲ। ਤੁਰੰਤ ਪੁਲਿਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ,
ਹੂੰ। ਤੇ ਕੋਈ ਕਿਸੇ ਤੇ ਸ਼ੱਕ ਲੱਗਦੀ ਹੈ ਤੁਹਾਨੂੰ?
ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਅੱਛਾ।
ਹਾਂ ਜੀ ਹਾਂ।
ਠੀਕ
ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ, ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਆ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ, ਅਸੀਂ ਕਾਰਵਾਈ ਕਰਾਂਗੇ।
ਹਾਂ, ਕਿੰਨੇ ਰਾਊਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਊਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਾਰਤੂਸ ਹੈ ਉਹਦੇ ਚ।
ਤੇ ਜਿੰਦਾ? ਚਲੋ, thank you.
Right, thank you.